ਰੋਪੜ ਦੇ ਅਧੀਨ ਪੈਂਦੇ ਮੋਰਿੰਡਾ ਦੇ ਪਿੰਡ ਘੜੂਏ ਦੇ ਵਿੱਚ ਇੱਕ ਸ਼ੂਟਿੰਗ ਚੱਲ ਰਹੀ ਸੀ, ਜਿਸ ਵਿੱਚ ਕੁਝ ਇਤਰਾਜ਼ਯੋਗ ਗੱਲਾਂ ਸਾਹਮਣੇ ਆਉਣ ਤੋਂ ਬਾਅਦ ਨਿਹੰਗ ਜਥੇਬੰਦੀਆਂ ਵੱਲੋਂ ਇਸ ਨੂੰ ਬੰਦ ਕਰਵਾਇਆ ਗਿਆ। ਦੱਸ ਦਈਏ ਕਿ ਕੁਝ ਇਤਰਾਜ਼ਯੋਗ ਚਿੱਤਰਨ ਨੂੰ ਲੈ ਕੇ ਨਿਹੰਗ ਜਥੇਬੰਦੀਆਂ ਵੱਲੋਂ ਇਸ ਸ਼ੂਟਿੰਗ ਨੂੰ ਬੰਦ ਕਰਵਾਇਆ ਗਿਆ ਹੈ। ਜ਼ਿਕਰਯੋਗ ਹੈ ਕਿ ਇਸ ਸ਼ੂਟਿੰਗ ਦੌਰਾਨ ਨਿਹੰਗ ਜਥੇਬੰਦੀਆਂ ਉਸ ਜਗ੍ਹਾ ਉੱਤੇ ਪਹੁੰਚਦੀਆਂ ਨੇ ਤਾਂ ਉਹਨਾਂ ਵੱਲੋਂ ਵੇਖਿਆ ਜਾਂਦਾ ਹੈ ਕਿ ਇੱਕ ਵਿਆਹ ਦਾ ਸੀਨ ਫਿਲਮਾਇਆ ਜਾ ਰਿਹਾ ਹੈ। ਇਸ ਜਗ੍ਹਾ ਉੱਤੇ ਗੁਰਦੁਆਰਾ ਸਾਹਿਬ ਦੇ ਨਾਲ ਹੂਬਹੂ ਮਿਲਦੀ ਹੋਈ ਇਮਾਰਤ ਤਿਆਰ ਕੀਤੀ ਹੋਈ ਹੈ। ਇੰਨਾ ਹੀ ਨਹੀਂ, ਨਿਸ਼ਾਨ ਸਾਹਿਬ ਦੇ ਨਾਲ ਮਿਲਦਾ ਹੋਇਆ ਚਿੰਨ੍ਹ ਵੀ ਹੂਬਹੂ ਉੱਥੇ ਤਿਆਰ ਕੀਤਾ ਗਿਆ ਹੈ। ਥੜਾ ਸਾਹਿਬ ਦੀ ਸਥਾਪਨਾ ਵੀ ਉਸ ਜਗ੍ਹਾ ਤੇ ਕੀਤੀ ਗਈ ਹੈ, ਜਿਸ ਤੋਂ ਬਾਅਦ ਨਿਹੰਗ ਜਥੇਬੰਦੀਆਂ ਵੱਲੋਂ ਇਸੇ ਉੱਤੇ ਇਤਰਾਜ਼ ਪ੍ਰਗਟ ਕੀਤਾ ਜਾਂਦਾ ਹੈ। ਇਸ ਸ਼ੂਟਿੰਗ ਨੂੰ ਬੰਦ ਕਰਵਾ ਦਿੱਤਾ ਜਾਂਦਾ ਹੈ। ਨਿਹੰਗ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਕਿਹਾ, ਇਹਨਾਂ ਵੱਲੋਂ ਗੁਰਦੁਆਰਾ ਸਾਹਿਬ ਦੀ ਦਿੱਖ ਵਾਲੀ ਨਕਲੀ ਇਮਾਰਤ ਬਣਾਈ ਗਈ ਹੈ, ਜਿਸ ਤੋਂ ਉਹਨਾਂ ਨੂੰ ਇਤਰਾਜ਼ ਹੈ, ਜਿਸ ਕਰਕੇ ਸ਼ੂਟਿੰਗ ਬੰਦ ਕਰਵਾਈ ਜਾ ਰਹੀ ਹੈ। ਦੂਜੇ ਪਾਸੇ ਜਥੇਬੰਦੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਹੁਣ ਪੁਲਿਸ ਤੱਕ ਪਹੁੰਚਾ ਦਿੱਤਾ ਗਿਆ ਹੈ ਅਤੇ ਪੁਲਿਸ ਵੱਲੋਂ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਹੈ, ਮਾਮਲੇ ਦੀ ਤਹਿਕੀਕਾਤ ਕੀਤੀ ਜਾਵੇਗੀ, ਬਣਦਾ ਇਨਸਾਫ ਦਿੱਤਾ ਜਾਵੇਗਾ। ਨਿਹੰਗ ਜਥੇਬੰਦੀਆਂ ਨੇ ਵੀ ਇਹੀ ਮੰਗ ਕੀਤੀ ਹੈ, ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਜ਼ਿੰਮੇਵਾਰ ਵਿਅਕਤੀ ਨੇ ਮਾਮਲਾ ਹੈ ਉਹਨਾਂ ਤੇ ਦਰਜ ਹੋਣਾ ਚਾਹੀਦਾ ਹੈ, ਤਾਂ ਜੋ ਮੁੜ ਤੋਂ ਦੁਬਾਰਾ ਅਜਿਹੀ ਘਟਨਾ ਨਾ ਹੋ ਸਕੇ। Bureau report, Ludhiana live.
ਸਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਪ੍ਰਸ਼ਾਸਨ ਨੇ ਇਹ ਭਰੋਸਾ ਦਿੱਤਾ ਹੈ, ਕਹਿੰਦੇ ਵੀ ਜੋ ਉਹਨਾਂ ਦਾ ਮੈਨੇਜਮੈਂਟ ਹੈ, ਜੋ ਵੀ ਉਹਦਾ ਡਾਇਰੈਕਟਰ ਹੈ ਉਸ ਜਗ੍ਹਾ ਦਾ, ਵੀ ਉਹਨੂੰ ਅਸੀਂ ਬੁਲਾਵਾਂਗੇ। ਸਾਡੇ ਉਹਨਾਂ ਨੇ ਨਾਮ ਨੰਬਰ ਲਿਖ ਲਏ ਆ ਵੀ ਅਸੀਂ ਤੁਹਾਨੂੰ ਇੱਥੇ ਬੁਲਾਵਾਂਗੇ, ਉਸ ਤੋਂ ਬਾਅਦ ਜੋ ਵੀ ਬਣਦਾ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਅੱਛਾ।
ਹਾਂਜੀ, ਸ਼ਾਮ ਨੂੰ, ਅਗਰ ਸ਼ਾਮ ਨੂੰ ਹੋਇਆ ਤਾਂ ਸ਼ਾਮ ਨੂੰ, ਨਹੀਂ ਤਾਂ ਸਵੇਰੇ ਤੁਹਾਨੂੰ ਬੁਲਾਇਆ ਜਾਊਗਾ ਜੀ। ਕੀ ਕਾਰਵਾਈ ਇਹਨਾਂ ਤੇ ਪਰਚਾ ਕਰਾਉਣਾ ਜੀ। ਇਹੋ ਜਿਹੇ ਕਾਰਜ ਕੱਲ ਨੂੰ ਫੇਰ ਕਰਨਗੇ, ਅਸੀਂ ਉਹ ਜਗ੍ਹਾ ਤੇ ਘੋੜੇ ਬੰਨ੍ਹ ਦੇਣੇ ਆ।
ਪਰਚਾ ਕਿਤੇ ਕਰਾਉਣਾ ਜੀ?
ਜਿਹੜਾ ਵੀ ਉੱਥੇ ਜੋ ਵੀ ਨਾ ਮੇਨ ਡਾਇਰੈਕਟਰ ਆ ਜੀ, ਜਿਹੜਾ ਮੇਨ ਮੈਨੇਜਮੈਂਟ ਡਾਇਰੈਕਟਰ ਆ, ਉਹਦੇ ਪਰਚਾ ਕਰਾਉਣਾ।
ਨਾਲ ਜਿਹੜਾ ਉੱਥੇ ਤਾਪਿਆ ਤੇ ਬੈਠਾ ਸੀ ਗ੍ਰੰਥੀ
ਸਰਗੁਣ ਮਹਿਤਾ।
ਤਿੰਨ ਗ੍ਰੰਥੀ ਦੱਸੇ ਆ ਰਹੇ ਆ।
ਸ਼ਹੀਦ ਗੜ੍ਹ ਦਾ ਜੀ।